ਪੰਜਾਬ ਦੇ ਦਰਿਆਈ ਪਾਣੀਆਂ ਦਾ ਮਾਲਕੀ ਹੱਕ ਦਿਓ। ਹੱਕ ਦਿਓ, ਹੱਕ ਦਿਓ। ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਕਾਨੂੰਨ ਅਨੁਸਾਰ ਹੱਲ ਕਰੋ। ਹੱਲ ਕਰੋ, ਹੱਲ ਕਰੋ। ਪੰਜਾਬ 'ਚ ਕੁਦਰਤ ਪੱਖੀ, ਕਿਸਾਨ ਪੱਖੀ ਖੇਤੀ ਮਾਡਲ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਪੰਜਾਬ ਦੀ ਕਿਸਾਨੀ ਨੂੰ ਕਰਜ਼ਾਈ ਕਰਨ ਵਾਲਾ ਖੇਤੀ ਮਾਡਲ ਰੱਦ ਕਰੋ। ਰੱਦ ਕਰੋ, ਰੱਦ ਕਰੋ। ਪੰਜਾਬ ਦਾ ਹਵਾ, ਪਾਣੀ, ਮਿੱਟੀ ਬਰਬਾਦ ਕਰਨ ਵਾਲਾ ਖੇਤੀ ਮਾਡਲ ਰੱਦ ਕਰੋ। ਰੱਦ ਕਰੋ, ਰੱਦ ਕਰੋ। ਹਜ਼ਾਰਾਂ ਦੇ ਇਕੱਠ ਕਰਨੇ ਪੈਣੇ ਆ, ਲੱਖਾਂ ਦੇ ਇਕੱਠ ਕਰਨੇ ਪੈਣੇ ਆ। ਪੰਜਾਬ ਦੀ ਜਵਾਨੀ ਨੇ ਅੱਜ ਸ਼ੁਰੂਆਤ ਕੀਤੀ ਆ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਅੱਜ ਇਹ ਮਾਰਚ ਜਿਹੜੇ ਉਹ ਹੋਏ ਆ ਤੇ ਸਫਲ ਹੋਏ ਆ। ਚੰਗੀ ਸ਼ੁਰੂਆਤ ਆ। ਪੰਜਾਬ ਦੀ ਜਵਾਨੀ ਜਿਹੜੀ ਆ ਉਹ ਜਾਗਰੂਕ ਹੋ ਰਹੀ ਆ, ਉਹ ਆਪਣੇ ਮਸਲਿਆਂ ਉੱਪਰ ਜਥੇਬੰਦ ਹੋ ਰਹੀ ਆ। ਪਰ ਲੋੜ ਆ ਕਿ ਜਿਹੜੇ ਅਗਲੇ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ 150-200 ਜਣਾ ਆਏ ਆ ਤੇ ਅਗਲੇ ਪ੍ਰੋਗਰਾਮ ਇਹ ਅਸੀਂ ਇੰਨੇ ਕੁ ਲੋਕਾਂ ਦੇ ਨਾਲ, ਅਸੀਂ ਇਹ ਗੱਲ ਤੁਹਾਨੂੰ ਫਿਰ ਕਹਿੰਦੇ ਆ, ਇੰਨੇ ਕੁ ਲੋਕਾਂ ਨਾਲ ਇਹ ਮਸਲੇ ਹੱਲ ਹੋਣ ਵਾਲੇ ਨਹੀਂਗੇ। ਜੇ ਅੱਜ ਇਹ ਹਜ਼ਾਰਾਂ ਦਾ ਇਕੱਠ ਹੁੰਦਾ ਤਾਂ ਫਿਰ ਸੀਆਈਡੀ ਨੇ ਰਿਪੋਰਟ ਭੇਜਣੀ ਆ ਕਿ ਖੇਤੀਬਾੜੀ ਦਾ ਮਾਡਲ ਬਦਲ ਦਿਓ, ਥੱਲੇ ਰੌਲਾ ਪੈ ਰਿਹਾ ਜੇ, ਥੱਲੇ ਲੋਕ ਭੜਕ ਰਹੇ ਜੇ, ਇਹਨੂੰ ਮਸਲੇ ਹੱਲ ਕਰੋ। ਪਰ ਚਲੋ, ਖਬਰ ਤੁਹਾਡੀ ਅੱਜ ਵੀ ਜਾਊਗੀ, ਚੰਗੀ ਜਾਊਗੀ, ਚੰਗੀ ਸ਼ੁਰੂਆਤ ਆ। ਇਹਨੂੰ ਆਧਾਰ ਬਣਾਉਂਦੇ ਹੋਏ ਅਗਲੇ ਪ੍ਰੋਗਰਾਮਾਂ ਦੇ ਵਿੱਚ ਹੋਰ ਵੱਧ ਚੜ੍ਹ ਕੇ ਹਿੱਸਾ ਲਈਏ। ਤੁਸੀਂ ਸਾਰੇ ਆਏ ਹੋ, ਗਰਮੀ ਦੇ ਵਿੱਚ ਆਏ ਹੋ, ਤੁਹਾਡਾ ਫੇਰ ਇੱਕ ਵਾਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪ੍ਰਧਾਨ ਜੀ, ਦੱਸੋ ਅੱਜ ਦਾ ਕੀ ਸੀ ਆਪਣਾ ਮੋਟਰਸਾਈਕਲ ਰੈਲੀ ਦਾ ਕਾਰਨ?
ਮੈਂ ਸੁਖਦੇਵ ਸਿੰਘ ਸੈਂਸਰਾ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ। ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਨੌਜਵਾਨਾਂ ਨੂੰ ਜਥੇਬੰਦ ਕਰਨ ਵਾਸਤੇ, ਚੇਤਨ ਕਰਨ ਵਾਸਤੇ ਮੋਟਰਸਾਈਕਲ ਮਾਰਚ ਦਾ ਜਿਹੜਾ ਸੱਦਾ ਹੈ ਉਹ ਦਿੱਤਾ ਗਿਆ ਸੀਗਾ, ਜਿਹੜਾ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਲਾਗੂ ਹੋਇਆ ਆ। ਅੱਜ ਦੇ ਖੇਤੀਬਾੜੀ ਦੇ ਤੇ ਇਸ ਮੋਟਰਸਾਈਕਲ ਮਾਰਚ ਦਾ ਜਿਹੜਾ ਮਕਸਦ ਆ ਕਿ ਪੰਜਾਬ ਦਾ ਜਿਹੜਾ ਹਰੀ ਕ੍ਰਾਂਤੀ ਦਾ ਖੇਤੀਬਾੜੀ ਦਾ ਮਾਡਲ ਆ, ਇਹਨੇ ਪੰਜਾਬ ਦੇ ਕਿਸਾਨ ਨੂੰ ਕਰਜ਼ਾਈ ਕੀਤਾ ਆ, ਪੰਜਾਬ ਦਾ ਹਵਾ, ਪਾਣੀ, ਮਿੱਟੀ ਬਰਬਾਦ ਕੀਤਾ ਆ ਤੇ ਵਿਦੇਸ਼ੀ ਕੰਪਨੀਆਂ, ਸਾਮਰਾਜੀ ਕੰਪਨੀਆਂ ਨੂੰ ਇਹਨੇ ਮਾਲਾਮਾਲ ਕੀਤਾ ਆ। ਸਾਡੀ ਮੰਗ ਹੈ ਕਿ ਇਸ ਖੇਤੀਬਾੜੀ ਦੇ ਮਾਡਲ ਨੂੰ ਜਿਹੜਾ ਉਹ ਰੱਦ ਕਰਕੇ ਪੰਜਾਬ ਪੱਖੀ, ਕੁਦਰਤ ਪੱਖੀ ਖੇਤੀਬਾੜੀ ਦਾ ਮਾਡਲ ਜਿਹੜਾ ਉਹ ਲਾਗੂ ਕੀਤਾ ਜਾਵੇ। ਇਹਦੇ ਨਾਲ ਹੀ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੀ ਆਰਥਿਕਤਾ ਨੂੰ ਬਚਾਉਣ ਵਾਸਤੇ ਵਾਘਾ ਤੇ ਹੁਸੈਨੀਵਾਲਾ ਰਸਤੇ ਭਾਰਤ ਪਾਕਿਸਤਾਨ ਵਪਾਰ ਹੈ ਜਿਹੜਾ ਉਹ ਖੋਲ੍ਹਿਆ ਜਾਵੇ। ਹਰ ਖੇਤ ਤੱਕ ਨਹਿਰੀ ਪਾਣੀ ਜਿਹੜਾ ਉਹ ਪੁੱਜਦਾ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਪਾਣੀ ਦੀ ਸਮੱਸਿਆ ਜਿਹੜੀ ਹੈ ਉਹ ਬਹੁਤ ਗੰਭੀਰ ਹੁੰਦੀ ਜਾ ਰਹੀ ਹੈ। ਇਸ ਨੂੰ ਬਚਾਉਣ ਲਈ ਹਰ ਖੇਤ ਤੱਕ ਨਹਿਰੀ ਪਾਣੀ ਜਿਹੜਾ ਉਹ ਪੁੱਜਦਾ ਕੀਤਾ ਜਾਵੇ। ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਕਿਸਾਨ ਜਿਹੜਾ ਪੰਜਾਬ ਦਾ ਉਹ ਕਰਜ਼ਾਈ ਹੋਇਆ ਆ। ਪੰਜਾਬ ਦੀ ਕਿਸਾਨੀ ਦਾ ਸਮੁੱਚਾ ਕਰਜ਼ਾ ਜਿਹੜਾ ਆ ਉਹ ਮਾਫ ਕੀਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਦਾ ਜਿਹੜਾ ਇਹ ਮੋਟਰਸਾਈਕਲ ਮਾਰਚ ਆ, ਇਹ ਕੀਤਾ ਗਿਆ।